Mama telling us everything. I've got secrets to keep. If I ever know everything, then I'll finally sleep.
Hello guys, ਕੀ ਹਾਲ ਚਾਲ? Welcome to back my YouTube channel. ਅੱਜ ਦੇ vlog ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਕੱਲ੍ਹ ਦੇ vlog ਦੇ ਵਿੱਚ ਤੁਹਾਨੂੰ ਦਿਖਾਇਆ ਸੀਗਾ ਬਾਹਰੋਂ ਸਾਰਾ, ਹਨਾ ਜੀ, ਤੇ ਅੱਜ ਤੁਹਾਨੂੰ ਦਿਖਾਵਾਂਗੇ ਅੰਦਰੋਂ ਹਵਾ ਮਹਿਲ ਤੇ ਹੋਰ ਸਾਰਾ ਜਿੰਨਾ ਵੀ ਹੈਗਾ ਸਾਰਾ ਤੁਹਾਨੂੰ ਅੰਦਰੋਂ ਦਿਖਾਵਾਂਗੇ। ਤੇ ਹੁਣ ਆਪਾਂ ਲੱਗੇ ਹਾਂ ਰੋਟੀ ਖਾਣ, ਦਿਖਾਵਾਂ ਤੁਹਾਨੂੰ। ਦੇਖੋ ਜੀ, ਪਰੌਂਠੇ ਪਰੌਂਠੇ ਆਪਾਂ ਲਿਆਂਦੇ ਪੈਕ ਕਰਾ ਕੇ ਸਬਜ਼ੀ ਨਾਲ ਰੂਮ 'ਤੇ ਹੀ, ਠੀਕ ਹੈ ਜੀ। ਆਪਾਂ ਉਰੇ ਹੀ ਖਾਵਾਂਗੇ ਰੂਮ 'ਤੇ, ਇੱਥੇ ਖਾ ਕੇ ਅਤੇ ਕੱਪੜੇ ਵਗੈਰਾ ਚੇਂਜ ਕਰਕੇ ਇੱਥੋਂ ਨਿਕਲ ਲੈਣਾ ਆਪਾਂ। ਇੱਦਾਂ ਦੇ ਕੱਪ ਨੇ, ਠੀਕ ਹੈ ਜੀ, ਨਾਲ ਡਿਸਪੋਜ਼ਲ ਵੀ ਦਿੱਤਾ ਸਪੋਰਟ ਵਾਸਤੇ। ਆਹ ਹੁਣ ਚਾਹ ਪੈ ਰਹੀ ਹੈ ਕੱਪਾਂ 'ਚ। Hello guys, welcome to back. ਆਪਾਂ ਹੋ ਗਏ ਰੈਡੀ ਅਤੇ ਹੁਣ ਆਪਾਂ ਚੱਲੇ ਹਾਂ ਜੀ ਹਵਾ ਮਹਿਲ ਦੇਖਣ, ਠੀਕ ਹੈ ਜੀ। ਅਤੇ ਹਵਾ ਮਹਿਲ ਅੱਜ ਤੁਹਾਨੂੰ ਦਿਖਾਵਾਂਗੇ ਅੰਦਰੋਂ, ਓਕੇ। ਅਤੇ ਹੁਣ ਆਪਾਂ ਚੱਲਦੇ ਹਾਂ ਪਹਿਲਾਂ ਰੇਲਵੇ ਸਟੇਸ਼ਨ, ਏਅਰਪੋਰਟ ਉੱਥੇ ਜਿਹੜਾ ਮੈਟਰੋ ਸਟੇਸ਼ਨ 'ਤੇ, ਠੀਕ ਹੈ ਜੀ। ਹੁਣ ਆਪਾਂ ਚੱਲਦੇ ਹਾਂ ਮੈਟਰੋ ਸਟੇਸ਼ਨ ਅਤੇ ਫਿਰ ਉਸ ਤੋਂ ਬਾਅਦ ਆਪਾਂ ਜਾਵਾਂਗੇ ਸਿੱਧਾ ਹਵਾ ਮਹਿਲ। ਟ੍ਰੈਫਿਕ ਦੇਖ ਸਕਦੇ ਹੋ ਜੀ ਤੁਸੀਂ ਕਿੰਨਾ ਹੋ ਰਿਹਾ। ਸਵੇਰ ਦੇ ਨੌ ਵੱਜ ਗਏ ਆ, ਨੌ ਵਜੇ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ। ਹੁਣ ਆਪਾਂ ਚੱਲੇ ਹਾਂ ਜੀ ਹਵਾ ਮਹਿਲ। ਹਵਾ ਮਹਿਲ ਅੱਜ ਤੁਹਾਨੂੰ ਦਿਖਾਵਾਂਗੇ ਅੰਦਰੋਂ। ਹਾਂਜੀ, ਆਹ ਜਿਹੜਾ ਤੁਸੀਂ ਏਰੀਆ ਦੇਖ ਰਹੇ ਹੋ ਨਾ, ਇਹ ਹੈਗਾ ਜੀ ਰੇਲਵੇ ਸਟੇਸ਼ਨ ਦੇ ਨੇੜੇ। ਇੱਥੇ ਤਾਂ ਇੰਨਾ ਟ੍ਰੈਫਿਕ ਜਿਹਾ ਰਹਿੰਦਾ ਆ ਅਤੇ ਥੋੜ੍ਹੀ ਬਹੁਤੀ ਗੰਦਗੀ ਜਿਹੀ ਵੀ ਰਹਿੰਦੀ ਹੈ। ਅਤੇ ਇਹ ਤੁਸੀਂ ਦੇਖ ਰਹੇ ਹੋ, ਇਹ ਰਸਤਾ ਜਾ ਰਿਹਾ ਜੀ ਮੈਟਰੋ ਸਟੇਸ਼ਨ ਨੂੰ, ਠੀਕ ਹੈ। ਅਤੇ ਹੁਣ ਆਪਾਂ ਜਾ ਰਹੇ ਹਾਂ ਮੈਟਰੋ ਸਟੇਸ਼ਨ ਅਤੇ ਆਪਾਂ ਮੈਟਰੋ ਸਟੇਸ਼ਨ ਪਹੁੰਚ ਗਏ ਜੀ, ਠੀਕ ਹੈ। ਅਤੇ ਉਹ ਅੱਗੇ ਜਾ ਰਹੇ ਨੇ ਮੇਰੇ ਫਰੈਂਡ ਸਾਰੇ ਅਤੇ ਮੈਂ ਸਭ ਤੋਂ ਪਿੱਛੇ ਹਾਂ। ਅਤੇ ਹੁਣ ਆਪਾਂ ਪਹਿਲਾਂ ਮੈਟਰੋ ਸਟੇਸ਼ਨ 'ਤੇ ਪਹੁੰਚ ਕੇ ਲਵਾਂਗੇ ਟਿਕਟਾਂ, ਠੀਕ ਹੈ ਜੀ। ਅਤੇ ਫਿਰ ਉਸ ਤੋਂ ਬਾਅਦ ਅੱਗੇ ਦਾ ਸਫ਼ਰ ਕਰਾਂਗੇ ਤੈਅ। ਅਤੇ ਪਹਿਲਾਂ ਆਪਾਂ ਪਹੁੰਚੀਏ ਮੈਟਰੋ ਸਟੇਸ਼ਨ 'ਤੇ ਅਤੇ ਲਈਏ ਟਿਕਟਾਂ। ਅਤੇ ਇੱਥੇ ਆ ਕੇ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਸਾਡੀ video ਨਹੀਂ ਬਣਾਉਂਦਾ, ਸਾਨੂੰ video ਵਿੱਚ ਨਹੀਂ ਲੈਂਦਾ, ਇਸ ਲਈ ਆਪਾਂ ਨੇ ਥੋੜ੍ਹੀ ਜਿਹੀ ਉਹਨਾਂ ਦੀ ਵੀ video ਬਣਾ ਦੀ, ਥੋੜ੍ਹਾ ਜਿਹਾ ਉਹਨਾਂ ਨੂੰ ਵੀ video ਦੇ ਵਿੱਚ ਲੈ ਲਿਆ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਪਾਂ ਚੱਲੇ ਹੁਣ ਆਪਾਂ ਮੈਟਰੋ ਸਟੇਸ਼ਨ 'ਤੇ। ਟਿਕਟ ਆਪਾਂ ਲੈ ਲਈ ਹੈ, ਉਹੀ ਪੰਦਰਾਂ ਰੁਪਏ।
ਇਹ ਸਭ ਤੋਂ ਤੁਹਾਡਾ ਚੀਪ ਚੀਪ ਪ੍ਰਾਈਸ ਆ ਉਰੇ, ਮਤਲਬ ਵੀ ਤੁਸੀਂ ਟੈਕਸੀ ਜਾਂ ਆਟੋ ਤੋਂ ਬੈਟਰ ਇਹ ਆ ਵੀ ਰੇਲਵੇ ਸਟੇਸ਼ਨ ਤੋਂ ਸਿੱਧਾ ਤੁਸੀਂ ਉਰੇ ਤੋਂ ਪੰਦਰਾਂ ਰੁਪਏ ਦੀ ਟਿਕਟ ਲਓ ਹਵਾ ਮਹਿਲ ਤੱਕ ਦੀ। ਓਕੇ, ਫਿਰ ਉੱਥੇ ਜਾ ਕੇ ਤੁਸੀਂ ਰੂਮ ਵਗੈਰਾ ਵੀ ਲੈ ਸਕਦੇ ਹੋ। ਜੇ ਤੁਹਾਡੀ ਜੇਬ ਅਫੋਰਡ ਕਰਦੀ ਹੈ ਤਾਂ ਉੱਥੇ ਜਾ ਕੇ ਰੂਮ ਲੈ ਸਕਦੇ ਹੋ, ਨਹੀਂ ਫਿਰ ਉਰੇ ਤੁਹਾਨੂੰ ਸੱਤ ਸੌ, ਅੱਠ ਸੌ, ਹਜ਼ਾਰ, ਦੋ ਹਜ਼ਾਰ ਇੱਦਾਂ ਵਧੀਆ ਰੂਮ ਮਿਲ ਜਾਣਗੇ, ਮਤਲਬ ਵੀ ਰਹਿਣ ਯੋਗ। ਲਓ ਜੀ, ਇੱਥੇ ਕੱਲ੍ਹ ਹੋਇਆ ਸੀ ਆਪਣਾ ਨੁਕਸਾਨ। ਇਹ ਉਹ ਜਗ੍ਹਾ ਜਿੱਥੇ ਕੱਲ੍ਹ ਮੇਰਾ ਮਾਈਕ ਗੁੰਮਿਆ। ਮੈਟਰੋ ਆ ਗਈ ਸੀ ਅਤੇ ਮਾਈਕ ਲੱਗਿਆ ਹੋਇਆ ਸੀ ਮੇਰਾ, ਇੱਥੇ ਆਪਣਾ ਮਾਈਕ ਗੁੰਮਿਆ। ਇਹ ਆਪਾਂ ਨੂੰ ਹਮੇਸ਼ਾ ਯਾਦ ਰਹੇਗਾ। ਕੱਲ੍ਹ ਇੱਥੇ ਅਸੀਂ ਫੋਟੋ ਖਿੱਚਣ ਲੱਗੇ ਸੀ, ਫੋਟੋ ਕਲਿੱਕ ਕਰਦੇ ਕਰਦੇ ਮਾਈਕ ਗੁੰਮ ਗਿਆ ਸੀ। ਲੋ ਜੀ, ਆ ਗਈ ਆਪਣੀ ਮੈਟਰੋ, ਹੁਣ ਇਹਦੇ ਵਿੱਚ ਆਪਾਂ ਚੜਾਂਗੇ। ਕੱਲ੍ਹ ਇੱਥੇ ਆਪਣਾ ਗੁੰਮਿਆ ਸੀ ਮਾਈਕ। ਤੁਹਾਨੂੰ ਆਪਣੀ ਆਡੀਅੰਸ ਦੇ ਲਈ ਦੇਖ ਲਓ ਐਡਾ ਨੁਕਸਾਨ ਕਰਾਉਂਦੇ ਹਾਂ ਅਸੀਂ, ਬਟ ਆਡੀਅੰਸ ਸਪੋਰਟ ਨਹੀਂ ਕਰਦੀ।
ਹਾਂਜੀ, ਤੁਸੀਂ ਦੇਖ ਸਕਦੇ ਹੋ ਇਹ ਹੈਗੇ ਨੇ ਸਟੇਸ਼ਨ ਮੈਟਰੋ ਦੇ, ਜਿੱਥੇ ਜਿੱਥੇ ਇਹ ਰੁਕਦੀ ਹੈ। ਠੀਕ ਹੈ ਜੀ। ਆਪਾਂ ਨੇ ਜਾਣਾ ਹੈ ਸਭ ਤੋਂ ਲਾਸਟ ਵਾਲੇ ਵੱਡੀ ਚਾਪੜ 'ਚ, ਜਿੱਥੇ ਲਿਖ ਰੱਖਿਆ ਨਾ ਵੱਡੀ ਚਾਪੜ, ਉੱਥੇ ਜਾਣਾ, ਉਹ ਸਟੇਸ਼ਨ 'ਤੇ ਆਪਾਂ ਨੇ ਉਤਰਨਾ ਹੈ। ਲੋ ਜੀ, ਆਪਾਂ ਉਤਰ ਗਏ ਹਾਂ ਮੈਟਰੋ ਸਟੇਸ਼ਨ ਤੋਂ। ਠੀਕ ਹੈ ਜੀ, ਵੱਡੀ ਚਾਪੜ ਜਿਹੜਾ ਆਪਣਾ ਰੇਲਵੇ ਸਟੇਸ਼ਨ ਸੀਗਾ, ਉੱਥੋਂ ਫੜੀ ਸੀ ਆਪਾਂ ਮੈਟਰੋ ਸਟੇਸ਼ਨ, ਅਤੇ ਆਪਾਂ ਹੁਣ ਪਹੁੰਚ ਗਏ ਹਾਂ ਵੱਡੀ ਚਾਪੜ 'ਤੇ। ਹੁਣ ਆਪਾਂ ਜਾ ਰਹੇ ਹਾਂ ਸਟੇਸ਼ਨ ਤੋਂ ਬਾਹਰ।
ਹਾਂਜੀ, ਹੁਣ ਆਪਾਂ ਚੱਲੇ ਹਾਂ ਜੀ ਮੇਨ ਐਂਟਰੀ ਕਿੰਨੀ, ਜਿੱਥੋਂ ਆਪਾਂ ਹਵਾ ਮਹਿਲ ਦੇ ਵਿੱਚ ਐਂਟਰੀ, ਹਵਾ ਮਹਿਲ 'ਚ ਐਂਟਰੀ ਕਰਾਂਗੇ ਨਾ। ਅਤੇ ਆਪਾਂ ਹੁਣ ਉਸ ਦਰਵਾਜ਼ੇ ਕਿੰਨੀ ਜਾ ਰਹੇ ਹਾਂ, ਉਸ ਪੁਆਇੰਟ ਕਿੰਨੀ। ਅਤੇ ਤੁਸੀਂ ਦੇਖ ਸਕਦੇ ਹੋ ਟਰੈਫਿਕ ਕਿੰਨਾ ਆ ਉਰੇ। ਰੋਡ ਕ੍ਰੋਸ ਕਰਨਾ ਵੀ ਇੱਥੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਆ, ਕਿਉਂਕਿ ਲੋਕ ਤੇਜ਼ ਆ ਰਹੇ ਹੁੰਦੇ ਨੇ ਤਾਂ ਸਲੋਅ ਵੀ ਨਹੀਂ ਕਰਦੇ ਹੈਗੇ। ਠੀਕ ਹੈ ਜੀ, ਅਤੇ ਹੁਣ ਆਪਾਂ ਜਾ ਰਹੇ ਹਾਂ ਮੇਨ ਐਂਟਰੀ ਕਿੰਨੀ। ਤੁਸੀਂ ਦੇਖ ਸਕਦੇ ਹੋ ਜੀ, ਸਾਰੀਆਂ ਦੁਕਾਨਾਂ ਇੱਥੇ ਨਾ ਬੰਦ ਪਈਆਂ ਨੇ ਸਾਰੀਆਂ, ਅਤੇ ਪਿੰਕ ਪਿੰਕ ਕਲਰ ਦੀਆਂ ਨੇ ਸਾਰੀਆਂ ਦੁਕਾਨਾਂ, ਇਸ ਲਈ ਇਸ ਨੂੰ ਨਾ ਪਿੰਕ ਸਿਟੀ ਕਹਿੰਦੇ ਨੇਗੇ। ਉਰੇ ਦਾ ਜਿੰਨਾ ਵੀ ਵਿਊ ਨਾ ਸਾਰਾ ਪਿੰਕ ਪਿੰਕ ਹੈ, ਅਤੇ ਰਾਤ ਨੂੰ ਹੋਰ ਵੀ ਜ਼ਿਆਦਾ ਸੋਹਣਾ ਲੱਗਦਾ ਆ।
ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਹੈ। ਮਤਲਬ ਵੀ ਰਾਤ ਨੂੰ ਤਾਂ ਹੋਰ ਵੀ ਜ਼ਿਆਦਾ ਪਿੰਕ ਪਿੰਕ ਹੋ ਜਾਂਦੀ ਹੈ ਇਹ ਜਿੰਨੀ ਵੀ ਰੋਡ ਆ ਨਾ। ਜਾਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਹਜੇ ਖੁੱਲ੍ਹ ਰਹੀਆਂ ਨੇ ਉਰੇ ਦੁਕਾਨਾਂ, ਅਤੇ ਫਿਰ ਵੀ ਕਿੰਨਾ ਟਰੈਫਿਕ ਹੈ। ਜਦ ਦੁਕਾਨਾਂ ਖੁੱਲ੍ਹਣ ਤੋਂ ਬਾਅਦ ਟਰੈਫਿਕ ਹੋਰ ਵੀ ਵੱਧ ਜਾਂਦਾ ਹੈ ਉਰੇ, ਅਤੇ ਕਿਉਂਕਿ ਕਸਟਮਰ ਆਉਣ ਲੱਗ ਜਾਂਦੇ ਨੇ ਉਰੇ, ਜਿੰਨੇ ਵੀ ਆਪਣਾ ਟੂਰਿਸਟ ਹੁੰਦੇ ਨੇ ਇੱਥੇ ਸ਼ੋਪਿੰਗ ਕਰਨ ਆਉਂਦੇ ਨੇ। ਠੀਕ ਹੈ ਜੀ, ਇਸ ਕਰਕੇ ਹੁਣ ਟਰੈਫਿਕ ਉਸ ਤੋਂ ਬਾਅਦ ਖੁੱਲ੍ਹਣ ਤੋਂ ਬਾਅਦ ਨਾ ਸ਼ੋਪ ਜ਼ਿਆਦਾ ਵੱਧ ਜਾਂਦਾ ਆ। ਅਤੇ ਆਹ ਤੁਸੀਂ ਦੇਖ ਰਹੇ ਹੋ ਗੇਟ ਆ ਗਿਆ ਮੇਨ। ਠੀਕ ਹੈ ਜੀ, ਇਹਦੇ ਅੰਦਰ ਜਾਵਾਂਗੇ ਆਪਾਂ। ਅਤੇ ਦਰਵਾਜ਼ੇ ਤੁਸੀਂ ਦੇਖ ਸਕਦੇ ਹੋ ਅਤੇ ਪੁਰਾਣੇ ਨੇ। ਅਤੇ ਇੱਥੇ ਹੈਗਾ ਜੀ ਆਹ ਇੱਧਰਲੀ ਸਾਈਡ ਐਗਜ਼ਿਟ ਪੁਆਇੰਟ ਆ ਅਤੇ ਉਹ ਅੱਗੇ ਤੋਂ ਹੈਗਾ ਐਂਟਰੀ ਪੁਆਇੰਟ। ਅਤੇ ਹੁਣ ਆਪਾਂ ਜਾ ਰਹੇ ਹਾਂ ਜੀ ਟਿਕਟ ਕਾਊਂਟਰ ਕੰਨੀ, ਜਿੱਥੋਂ ਟਿਕਟ ਲੈ ਕੇ ਆਪਾਂ ਐਂਟਰੀ ਕਰਾਂਗੇ। ਠੀਕ ਹੈ ਜੀ, ਅਤੇ ਹੁਣ ਪਹਿਲਾਂ ਲੈ ਲਈ ਆਪਾਂ ਟਿਕਟ। ਹਾਂਜੀ, ਆਪਾਂ ਹੁਣ ਜਾ ਰਹੇ ਹਾਂ ਜੀ ਟਿਕਟ ਕਾਊਂਟਰ ਦੀ ਕੰਨੀ। ਉਹ ਸਾਹਮਣੇ ਤੋਂ ਟਿਕਟ ਮਿਲੇਗੀ, ਉੱਥੇ ਜਾ ਰਹੇ ਹਾਂ ਆਪਾਂ। ਅਤੇ ਬਾਹਰੋਂ ਵੀ ਬਹੁਤ ਸੋਹਣਾ ਆ ਇਹ, ਤੁਸੀਂ ਦੇਖ ਸਕਦੇ ਯੈਲੋ ਯੈਲੋ ਕਲਰ ਜਿਹਾ ਸੋਹਣਾ ਲੱਗ ਰਿਹਾ। ਅਤੇ ਭੀੜ ਦੇਖ ਸਕਦੇ ਹੋ ਤੁਸੀਂ ਕਿੰਨੀ ਲੱਗੀ ਹੋਈ ਹੈ ਉਰੇ ਟਿਕਟ ਕਾਊਂਟਰ ਕੋਲ ਨਾ, ਸਾਰੇ ਮਤਲਬ ਟਿਕਟ ਲੈਣ ਵਾਸਤੇ ਖੜ੍ਹੇ ਨੇ। ਅਤੇ ਆਪਣਾ ਫਰੈਂਡ ਅੱਗੇ ਜਾ ਰਹੇ ਆ ਅਤੇ ਉਹ ਲੈ ਕੇ ਆਉਣਗੇ ਟਿਕਟ। ਓਕੇ ਜੀ, ਉਹ ਜਾ ਰਹੇ ਨੇ ਟਿਕਟ ਲੈਣ, ਸਾਰਿਆਂ ਦੀ ਇਕੱਠੀ ਹੋ ਟਿਕਟ ਲੈ ਕੇ ਆ ਜਾਵਾਂਗੇ ਅਤੇ ਫਿਰ ਆਪਾਂ ਜਾਵਾਂਗੇ ਅੰਦਰ। ਹਾਂਜੀ, ਆਪਾਂ ਚੱਲੇ ਹਾਂ ਜੀ ਹੁਣ ਅੰਦਰ, ਟਿਕਟ ਲੈ ਆਏ ਹਾਂ। ਅਸੀਂ ਦੇਖ ਸਕਦੇ ਹਾਂ ਆਹ ਮੁੰਡਾ ਯਾਰ ਦੋਸਤ ਇਹ ਟਿਕਟ ਲੈ ਕੇ ਆ ਗਿਆ ਸਾਰਿਆਂ ਦੀ। ਅਤੇ ਹੁਣ ਆਪਾਂ ਚੱਲੇ ਹਾਂ ਜੀ ਅੰਦਰ, ਬਟ ਰਹਿਣਾ ਪੈਣਾ ਹੈ ਇਕੱਠੇ ਇਕੱਠੇ ਐਂਟਰੀ ਕਰਨੀ ਪੈਣੀ ਆ। ਅਤੇ ਪਹਿਲਾਂ ਆਪਾਂ ਹੋਵਾਂਗੇ ਇਕੱਠੇ ਅਤੇ ਇੱਥੇ ਖੜ੍ਹ ਗਏ, ਖੜ੍ਹ ਕੇ ਆਪਾਂ ਸਾਰੇ ਜਿੰਨੇ ਵੀ ਟਿਕਟ ਜਿੰਨੇ ਦੀ ਹੈਗੀ ਆ, ਪੰਜ ਜਣਿਆਂ ਦੀ ਆ, ਤੁਸੀਂ ਦੇਖ ਸਕਦੇ ਹੋ ਪੰਜ ਜਣਿਆਂ ਦੀ ਟਿਕਟ ਹੈ। ਅਤੇ ਆਪਾਂ ਹੁਣ ਪੰਜ ਜਣੇ ਇਕੱਠੇ ਹੋ ਕੇ ਇਕੱਠੇ ਐਂਟਰੀ ਕਰਾਂਗੇ ਅੰਦਰ। ਅਤੇ ਦੇਖ ਸਕਦੇ ਹੋ ਬੁਲਾ ਰਹੇ ਹਾਂ ਸਾਰਿਆਂ ਨੂੰ। ਨਾਲ ਜੀ ਹੁਣ ਆਪਾਂ ਕਰਨ ਜਾ ਰਹੇ ਹਾਂ ਜੀ ਹਵਾ ਮਹਿਲ ਦੇ ਅੰਦਰ ਐਂਟਰੀ। ਓਕੇ ਜੀ, ਅਤੇ ਹੁਣ ਆਪਾਂ ਜਾਵਾਂਗੇ ਅੰਦਰ। ਆਹ ਦੇਖੋ ਟਰੈਫ ਭੀੜ ਦੇਖ ਸਕਦੇ ਹੋ ਤੁਸੀਂ ਕਿੰਨੀ ਹੈ ਉਰੇ। ਦੂਰੋਂ ਦੂਰੋਂ ਆਉਂਦੇ ਨੇ ਲੋਕ ਦੇਖਣ ਵਾਸਤੇ, ਸਾਊਥ ਇੰਡੀਆ ਹੈ ਨਾ, ਅਤੇ ਫੋਰਨ ਕੰਟਰੀਜ਼, ਮਤਲਬ ਵੀ ਕਾਫੀ ਦੂਰ ਤੋਂ ਆਉਂਦੇ ਨੇਗੇ। ਦੇਖਣ ਵਾਲੀ ਚੀਜ਼ ਹੈ ਹਵਾ ਮਹਿਲ ਅਤੇ ਅਮੇਰ ਫੋਰਟ, ਜਿੰਨੇ ਕਿਲ੍ਹੇ ਨੇ ਉਹ ਸਾਰੇ ਦੇਖਣ ਵਾਲੀ ਲੋਕੇਸ਼ਨ ਹੈ। ਵੀ ਮਤਲਬ ਵੀ ਇੰਨੀ ਦੂਰ ਆਉਂਦੇ ਹੋ ਤਾਂ ਦੇਖਣਾ ਬਣਦਾ। ਜ਼ਿਆਦਾਤਰ ਇਹੀ ਦੇਖਣ ਵਾਸਤੇ ਆਉਂਦੇ ਨੇ ਫੋਰਨਸ, ਅਤੇ ਆਪਾਂ ਵੀ ਇਹੀ ਦੇਖਣ ਆਏ ਹਾਂ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਅੰਦਰ ਆਪਾਂ ਆ ਗਏ ਹਾਂ।
ਇੱਧਰ ਪੇਂਟਿੰਗਸ ਲਾਈਆਂ ਹੋਈਆਂ ਨੇ ਜੀ। ਆਹ ਹੋ ਗਏ ਨੇ ਲੇਡੀਜ਼ ਜਿਨ੍ਹਾਂ ਦੀਆਂ ਪੇਂਟਿੰਗਸ ਅੰਦਰ ਲੱਗੀਆਂ ਹੋਈਆਂ ਨੇ।
ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ, ਅੰਦਰ ਵੜਦੇ ਸਾਰ ਹੀ ਇੱਦਾਂ ਦਾ ਹੀ ਲੁੱਕ ਆਉਂਦੀ ਹੈ, ਇੱਦਾਂ ਦਾ ਵਿਊ ਮਿਲਦਾ ਆਪਾਂ ਨੂੰ, ਬਹੁਤ ਸੋਹਣਾ ਵਿਊ ਹੈ। ਇੱਥੇ ਹੀ ਪੂਰੀ ਆਪਣਾ ਹਵਾ ਮਹਿਲ ਦੀ ਹਿਸਟਰੀ ਦਿੱਤੀ ਹੋਈ ਆ। ਤਿੰਨ ਸੌ ਪੈਂਹਠ ਇਹਦੇ ਵਿੱਚ ਖਿੜਕੀਆਂ ਨੇ, ਠੀਕ ਹੈ ਜੀ, ਜੋ ਉਹਦੇ ਵਿੱਚ ਲਿਖਿਆ ਹੋਇਆ ਸਾਰਾ ਕੁਛ। ਅਤੇ ਹੁਣ ਆਪਾਂ ਚੱਲੇ ਜੀ ਅੰਦਰ, ਅੰਦਰ ਜਾ ਕੇ ਸਾਰਾ ਦੇਖਾਂਗੇ ਅਤੇ ਨਾਲੇ ਤੁਹਾਨੂੰ ਵੀ ਦਿਖਾਵਾਂਗੇ, ਠੀਕ ਹੈ ਜੀ। ਅਤੇ ਹੁਣ ਆਪਾਂ ਚੱਲਦੇ ਹਾਂ ਪਹਿਲਾਂ ਅੰਦਰ। ਹਾਂਜੀ, ਜਿਹੜਾ ਤੁਸੀਂ ਦੇਖ ਰਹੇ ਹੋ ਆਪਣਾ ਇੱਥੇ ਦਾ ਰਾਜਸਥਾਨ ਦਾ ਲੋਕਲ ਮਿਊਜ਼ਿਕ ਹੈ ਅਤੇ ਬਹੁਤ ਸੋਹਣਾ ਗਾਉਂਦੇ ਨੇ, ਆਵਾਜ਼ ਵੀ ਬਹੁਤ ਸੋਹਣੀ ਹੁੰਦੀ ਹੈ। ਇਹ ਤੁਹਾਨੂੰ ਹਰ ਇੱਕ ਜਗ੍ਹਾ 'ਤੇ ਦੇਖਣ ਨੂੰ ਮਿਲ ਜੇਗਾ। ਇਹ ਹੈ ਜੀ ਆਪਣਾ ਅੰਦਰ ਆਉਣ ਤੋਂ ਬਾਅਦ ਇੱਦਾਂ ਦਾ ਵਿਊ ਮਿਲ ਜਾਂਦਾ ਆ, ਤੁਸੀਂ ਦੇਖ ਸਕਦੇ ਹੋ, ਅਤੇ ਬਹੁਤ ਸੋਹਣਾ ਆ। ਮਤਲਬ ਵੀ ਇਹਦੀ ਮੇਨਟੇਨੈਂਸ ਬਹੁਤ ਵਧੀਆ ਤਰੀਕੇ ਨਾਲ ਰੱਖੀ ਹੋਈ ਹੈ। ਤੁਸੀਂ ਜਦੋਂ ਅੰਦਰ ਆਉਂਗੇ ਤਾਂ ਤੁਹਾਨੂੰ ਰੋਇਲ ਜਿਹਾ ਫੀਲ ਹੋਣ ਲੱਗ ਜਾਏਗਾ, ਠੀਕ ਹੈ ਜੀ। ਅਤੇ ਆਹ ਤੁਸੀਂ ਦੇਖ ਸਕਦੇ ਹੋ ਬਾਹਰ ਕਿੰਨੀ ਭੀੜ ਹੈ। ਤੁਹਾਨੂੰ ਮੈਂ ਬਾਰੀ ਇੱਥੇ ਨਾ ਖਿੜਕੀ ਵਿੱਚ ਦੀ ਦਿਖਾ ਦਿੰਦਾ, ਦੇਖ ਸਕਦੇ ਹੋ ਤੁਸੀਂ ਕਿੰਨੀ ਭੀੜ ਲੱਗੀ ਹੋਈ ਹੈ ਬਾਹਰ। ਤੁਸੀਂ ਆਹ ਦੇਖ ਸਕਦੇ ਹੋ ਉਰੇ ਕਿੰਨੀ ਧੁੱਪ ਨਿਕਲੀ ਹੋਈ ਹੈ ਅਤੇ ਪੂਰਾ ਦੇਖ ਸਕਦੇ ਹੋ ਕਿੰਨਾ ਪਿੰਕ ਪਿੰਕ ਹੈ, ਕਿੰਨਾ ਸੋਹਣਾ ਲੱਗਦਾ ਹੈਗਾ। ਹਾਂਜੀ, ਆਹ ਜਿਹੜਾ ਤੁਹਾਨੂੰ ਦੇਖ ਰਹੇ ਹੋ ਉੱਥੇ ਰੰਗ ਬਰੰਗੀਆਂ ਜਿਹੜੇ ਸ਼ੀਸ਼ੇ ਲੱਗੇ ਹੋਏ ਨੇ, ਇੱਥੇ ਹੁੰਦੇ ਸੀ ਮੰਦਰ, ਮਤਲਬ ਮੰਦਰ ਟਾਈਪ ਹੋਏਗਾ। ਅਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਕਲਰਫੁਲ ਹੈ। ਜਿਹੜਾ ਆਪਣਾ ਹਿੰਦੂ ਰਾਜੇ ਮਹਾਰਾਜੇ ਸੀ, ਉਹ ਨਾ ਮਤਲਬ ਵੀ ਹਮੇਸ਼ਾ ਚੜ੍ਹਦੇ ਵੱਲ ਨੂੰ ਹੀ ਮੂੰਹ ਰੱਖਦੇ ਹੁੰਦੇ ਸੀ ਆਪਣੇ ਮਹਿਲਾਂ ਦਾ, ਅਤੇ ਜਿਹੜਾ ਵੀ ਟਰੈਡੀਸ਼ਨ ਆ ਆਪਣਾ। ਅਤੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਮੈਂ ਦਿਖਾਉਂਦਾ ਬਾਹਰ ਕਿੰਨੀ ਭੀੜ ਲੱਗੀ ਆ। ਦੇਖੋ, ਮਤਲਬ ਵੀ ਹਜੇ ਦਸ ਵਜੇ ਆ, ਦਸ ਵਜੇ ਤੁਸੀਂ ਦੇਖ ਸਕਦੇ ਹੋ ਕਿੰਨੀ ਭੀੜ ਲੱਗੀ ਹੋਈ ਹੈ। ਵੈਸੇ ਤਾਂ ਨੌ ਵਜੇ ਖੁੱਲ੍ਹ ਜਾਂਦਾ ਹੈ ਇਹ ਹਵਾ ਮਹਿਲ, ਅਤੇ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ ਅਤੇ ਭੀੜ ਤੁਸੀਂ ਦੇਖ ਸਕਦੇ ਹੋ।
ਹਾਂਜੀ, ਆਹ ਜਿਹੜੀ ਤੁਸੀਂ ਸਾਈਡ ਦੇਖ ਰਹੇ ਹੋ, ਇਹ ਹੈਗੇ ਜੀ ਉਹ ਰੋਡ ਜਿੱਧਰ ਦੀ ਆਪਾਂ ਆਏ ਸੀਗੇ। ਅਤੇ ਹੁਣ ਆਹ ਹੈਗੀ ਜੀ ਇੱਥੇ ਆਪਣਾ ਇਹ ਬੈਕ ਸਾਈਡ ਆ ਜਾਂਦੀ ਆ ਇੱਥੇ ਹਵਾ ਮਹਿਲ ਦੀ। ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਹਵਾ ਮਹਿਲ ਦਾ ਨਾਮ ਇਹਨੂੰ ਇਸੇ ਲਈ ਦਿੱਤਾ ਹੈ ਕਿਉਂਕਿ ਇੱਥੇ ਬਾਰੀਆਂ ਬਹੁਤ ਨੇ, ਮਤਲਬ ਵੀ ਇੱਥੇ ਖਿੜਕੀਆਂ ਬਹੁਤ ਰੱਖੀਆਂ ਹੋਈਆਂ ਨੇ। ਠੀਕ ਹੈ ਜੀ। ਅਤੇ ਇੱਥੇ ਤਿੰਨ ਸੌ ਪੈਂਹਠ ਖਿੜਕੀਆਂ ਨੇ ਇਹਦੇ ਵਿੱਚ, ਜੋ ਕਿ ਆਪਣਾ ਇਨਫੋਰਮੇਸ਼ਨ ਦਿੱਤੀ ਹੋਈ ਹੈ। ਆਪਾਂ ਚੱਲੇ ਹੁਣ ਉੱਪਰ। ਆਹ ਦੇਖੋ, ਆਹ ਹੈਗਾ ਜੀ ਉੱਪਰ ਦਾ ਵਿਊ। ਅਤੇ ਆਪਾਂ ਹੁਣ ਆ ਗਏ ਹਾਂ ਸੈਕਿੰਡ ਫਲੋਰ 'ਤੇ। ਪਹਿਲਾਂ ਆਪਾਂ ਥੱਲੇ ਫਸਟ ਫਲੋਰ 'ਤੇ ਸੀ ਅਤੇ ਹੁਣ ਆਪਾਂ ਆ ਗਏ ਹਾਂ ਸੈਕਿੰਡ ਫਲੋਰ 'ਤੇ। ਇਸ ਦੀਆਂ ਕੁੱਲ ਪੰਜ ਮੰਜ਼ਿਲਾਂ ਨੇ ਅਤੇ ਉੱਥੇ ਵੀ ਜਾਵਾਂਗੇ ਆਪਾਂ, ਪੰਜਵੀਂ ਮੰਜ਼ਿਲ 'ਤੇ ਵੀ ਜਾਵਾਂਗੇ। ਅਤੇ ਇੱਧਰ ਦੀ ਥੋੜ੍ਹਾ ਜਿਹਾ ਮਾਮਲਾ ਹੋ ਹੋ ਜਾਂਦਾ ਹੈ ਟਾਈਟ। ਤੁਸੀਂ ਦੇਖ ਸਕਦੇ ਹੋ ਬੜੀ ਭੀੜੀ ਜਿਹੀ ਗਲੀ ਹੈ, ਭਾਰੀ ਬੰਦਾ ਨਹੀਂ ਇੱਥੋਂ ਲੰਘ ਸਕਦਾ, ਸੋਚ ਸਮਝ ਕੇ ਜਾਇਓ। ਠੀਕ ਹੈ ਜੀ। ਅਤੇ ਆਹ ਦੇਖ ਸਕਦੇ ਹੋ ਤੁਸੀਂ ਕਿੰਨੀ ਭੀੜੀ ਹੈ। ਆਹ ਤੁਸੀਂ ਦੇਖ ਸਕਦੇ ਹੋ ਜੀ, ਇਹ ਹੈਗਾ ਪਿੰਕ ਪਿੰਕ ਆਪਣਾ ਹੈ ਨਾ, ਸਾਰਾ ਪਿੰਕ ਪਿੰਕ ਕਿੰਨਾ ਸੋਹਣਾ ਲੱਗ ਰਿਹਾ। ਅਤੇ ਇੱਥੇ ਲੋਕ ਖਿਚਾ ਰਹੇ ਨੇ ਫੋਟੋਆਂ। ਅਤੇ ਆਹ ਤੁਸੀਂ ਦੇਖੋ, ਆਪਾਂ ਫੇਰ ਆਪਾਂ ਉੱਥੇ ਆ ਗਏ ਜਿੱਥੇ ਤੁਹਾਨੂੰ ਪਹਿਲਾਂ ਦਿਖਾਇਆ। ਅਤੇ ਹੁਣ ਆਪਾਂ ਚੱਲੇ ਹਾਂ ਅੱਗੇ। ਹਾਂਜੀ, ਇਹ ਹੈਗਾ ਫਰੰਟ ਅਤੇ ਆਹ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਦਾ ਪਿੰਕ ਪਿੰਕ। ਹਾਂਜੀ, ਹੁਣ ਆਪਾਂ ਚੱਲੇ ਹਾਂ ਜੀ ਚੌਥੀ ਮੰ ਮਤਲਬ ਵੀ ਚੌਥੀ ਮੰਜ਼ਿਲ 'ਤੇ ਚੱਲੇ ਹਾਂ ਆਪਾਂ। ਅਤੇ ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਇੱਕ ਗੱਲ ਵਧੀਆ ਵੀ ਪੌੜੀਆਂ ਨਹੀਂ ਹੈਗੀਆਂ, ਸਿੰਪਲ ਸਟੈਪ ਬਣਾਏ ਹੋਏ ਨੇ। ਤੁਸੀਂ ਦੇਖਦੇ ਹੋ ਵੀ ਟੁਕੜੀ ਜਿਹੀ ਲਗਾ ਕੇ। ਅਤੇ ਡਸਟਬਿਨ ਵੀ ਉਰੇ ਪੂਰੇ ਸੀਮਿੰਟ ਵਾਲੇ ਰੱਖੇ ਹੋਏ ਨੇ, ਪਲਾਸਟਿਕ ਪਲੂਸਟਿਕ ਵਾਲੇ ਨਹੀਂ ਰੱਖੇ, ਸੀਮਿੰਟ ਵਾਲੇ ਰੱਖੇ ਹੋਏ। ਤੁਸੀਂ ਦੇਖ ਸਕਦੇ ਹੋ ਪੂਰੀ ਉੱਪਰ ਜਾਂਦੇ ਜਾਂਦੇ ਪੂਰੀਆਂ ਖਿੜਕੀਆਂ ਬਣੀਆਂ ਹੋਈਆਂ ਨੇ ਉਰੇ ਵੀ, ਤਾਂ ਕਿ ਨਾ ਹਵਾ ਆਉਂਦੀ ਰਹੇ। ਹਰ ਇੱਕ ਖੁੰਝੇ 'ਤੇ ਨਾ ਡਸਟਬਿਨ ਇਹਨਾਂ ਨੇ ਬਣਾ ਕੇ ਰੱਖਿਆ ਹੋਇਆ। ਅਤੇ ਹੁਣ ਆਪਾਂ ਪਹੁੰਚ ਗਏ ਜੀ ਚੌਥੀ ਮੰਜ਼ਿਲ 'ਤੇ। ਤੁਸੀਂ ਦੇਖ ਸਕਦੇ ਹੋ ਕਿੰਨੀ ਭੀੜ ਆ ਉਰੇ। ਉਰੇ ਤੋਂ ਜਾਵਾਂਗੇ ਪੰਜਵੀਂ ਮੰਜ਼ਿਲ 'ਤੇ। ਹਾਂਜੀ, ਆਪਾਂ ਆ ਗਏ ਹਾਂ ਸਭ ਤੋਂ ਉੱਚੀ ਮੰਜ਼ਿਲ 'ਤੇ, ਮਤਲਬ ਫਿਫਥ ਮੰਜ਼ਿਲ 'ਤੇ। ਅਤੇ ਇੱਥੇ ਭੀੜ ਬਹੁਤ ਸੀ ਅਤੇ ਥੋੜ੍ਹੀ ਟਾਈਮ, ਜ਼ਿਆਦਾ ਟਾਈਮ ਨਹੀਂ ਇੱਥੇ ਖੜ੍ਹਨ ਦਿੰਦੇ ਸੀਗੇ। ਇੱਥੇ ਆ ਕੇ ਆਪਣਾ ਫੋਨ ਵੀ ਸੁੱਚ ਆਫ ਹੋ ਗਿਆ ਸੀ, ਬੈਟਰੀ ਲੋਅ ਹੋ ਗਈ ਸੀ ਫੋਨ ਦੀ। ਅਤੇ ਪਹਾੜੀਆਂ ਤੁਸੀਂ ਦੇਖ ਸਕਦੇ ਹੋ, ਇੱਥੇ ਹੀ ਸਾਰਾ ਉਹ ਕਿਲ੍ਹੇ ਬਣੇ ਹੋਏ ਨੇ, ਅਮੇਰ ਫੋਰਟ ਅਤੇ ਜੈਗੜ੍ਹ ਕਿਲ੍ਹਾ, ਸਾਰਾ ਕੁਛ ਮਤਲਬ ਵੀ ਇੱਥੇ ਪਹਾੜੀਆਂ 'ਚ ਬਣੇ ਹੋਏ ਨੇ। ਆਹ ਸਾਹਮਣੇ ਹੈਗਾ ਜੰਤਰ ਮੰਤਰ, ਜਿੱਥੇ ਆਪਾਂ ਕੱਲ੍ਹ ਗਏ ਸੀ। ਓਕੇ ਜੀ, ਇੱਥੇ ਆ ਕੇ ਆਪਣਾ ਫੋਨ ਹੋ ਗਿਆ ਸੀ ਸੁੱਚ ਆਫ।
ਅਤੇ ਆਹ ਦੇਖ ਸਕਦੇ ਹੋ, ਸਭ ਤੋਂ ਉੱਚੇ ਆਪਾਂ ਖੜ੍ਹੇ ਹਾਂ ਇਸ ਟਾਈਮ ਫਿਫਥ ਮੰਜ਼ਿਲ 'ਤੇ। ਅਤੇ ਇਹ ਮਤਲਬ ਵੀ ਜਸਟ ਇੱਕ ਕੰਧ ਬਣਾਈ ਹੋਈ ਆ। ਤੁਸੀਂ ਦੇਖਦੇ ਹੋ ਥੱਲੇ ਨੀਚੇ ਕਿੰਨੀ ਭੀੜ ਲੱਗੀ ਹੋਈ ਹੈ, ਟਰੈਫਿਕ ਵੀ ਦੇਖ ਸਕਦੇ ਹੋ। ਇਹ ਹੈਗਾ ਫਿਫਥ ਮੰਜ਼ਿਲ, ਤੁਸੀਂ ਦੇਖ ਸਕਦੇ ਹੋ ਕਿੰਨੀ ਭੀੜ ਆ, ਉਹ ਸਾਹਮਣੇ ਵੀ ਦੇਖ ਸਕਦੇ ਹੋ। ਅਤੇ ਇੱਥੇ ਆ ਕੇ ਆਪਾਂ ਸਿਰੇ 'ਤੇ ਪੂਰਾ ਮਤਲਬ ਵੀ ਐਨ ਪੂਰਾ ਸਿਰੇ 'ਤੇ ਆਏ ਹੋਏ ਹਾਂ ਆਪਾਂ ਫਿਫਥ ਮੰਜ਼ਿਲ 'ਤੇ। ਇੱਥੇ ਆ ਕੇ ਨਾ ਆਪਣਾ ਫੋਨ ਵੀ ਸੁੱਚ ਆਫ ਹੋ ਗਿਆ ਸੀਗਾ। ਅਤੇ ਹੁਣ ਆਪਾਂ ਚੱਲੇ ਹਾਂ ਜੀ ਨੀਚੇ, ਕਿਉਂਕਿ ਉੱਪਰ ਹੈਗਾ ਸੀ ਰਸ਼ ਬਹੁਤ, ਖੜ੍ਹਨ ਨਹੀਂ ਦੇ ਰਹੇ ਸੀਗੇ, ਮਤਲਬ ਵੀ ਥੋੜ੍ਹੀ ਦੇਰ ਵਾਸਤੇ ਹੀ ਖੜ੍ਹਨ ਦੇ ਰਹੇ ਸੀਗੇ ਉੱਪਰ, ਕਿਉਂਕਿ ਰਸ਼ ਬਹੁਤ ਹੋ ਗਿਆ ਸੀਗਾ। ਅਤੇ ਹੁਣ ਆਪਾਂ ਚੱਲੇ ਜੀ ਨੀਚੇ। ਤੁਸੀਂ ਭੀੜ ਦੇਖ ਸਕਦੇ ਹੋ, ਜਗ੍ਹਾ ਵੀ ਦੇਖ ਸਕਦੇ ਹੋ ਕਿੰਨੀ ਭੀੜ ਹੀ ਹੈ ਉਰੇ। ਹਾਂਜੀ, ਨੀਚੇ ਉਤਰਦੇ ਹੋਏ ਆਪਾਂ ਨੂੰ ਮਿਲ ਗਏ ਕੁਝ ਮੁੰਡੇ, ਅਤੇ ਉਹ ਕਹਿੰਦੇ ਵੀਰੇ ਸਾਨੂੰ ਵੀ video ਦੇ ਵਿੱਚ ਲੈ ਲਓ, ਅਤੇ ਆਪਾਂ ਨੇ ਉਹਨਾਂ ਦਾ ਛੋਟਾ ਜਿਹਾ ਕਲਿੱਪ ਲੈ ਲਿਆ, ਜਿਹੜਾ ਤੁਸੀਂ ਦੇਖਿਆ ਹੱਥ ਲਾ ਰਹੇ ਸੀਗੇ। ਠੀਕ ਹੈ, ਅਤੇ ਹੁਣ ਆਪਾਂ ਜਾ ਰਹੇ ਹਾਂ ਬਾਹਰ ਵੱਲ ਨੂੰ। ਲੋ ਜੀ, ਹੁਣ ਆਪਾਂ ਚੱਲੇ ਹਾਂ ਬਾਹਰ। ਉਹ ਰਿਹਾ ਦਰਵਾਜ਼ਾ ਬਾਹਰ ਜਾਣ ਵਾਲਾ, ਅਤੇ ਹੁਣ ਆਪਾਂ ਬਾਹਰ ਜਾ ਰਹੇ ਹਾਂ। ਠੀਕ ਹੈ ਜੀ, ਅਤੇ ਆਹ ਦੇਖ ਲਓ, ਇਹ ਹੁਣ ਆਪਾਂ ਜਾ ਰਹੇ ਹਾਂ ਬਾਹਰ। ਤੁਸੀਂ ਦੇਖ ਸਕਦੇ ਹੋ ਇਹ ਹੈਗਾ ਜੀ ਐਗਜ਼ਿਟ ਪੁਆਇੰਟ, ਅਤੇ ਐਂਟਰੀ ਪੁਆਇੰਟ ਦੂਸਰੇ ਪਾਸੇ ਆ, ਮੈਂ ਤੁਹਾਨੂੰ ਦਿਖਾ ਦਿੰਦਾ। ਇਹ ਹੈਗਾ ਜੀ ਐਗਜ਼ਿਟ ਪੁਆਇੰਟ, ਅਤੇ ਐਂਟਰੀ ਪਾਸ ਐਂਟਰੀ ਪੁਆਇੰਟ ਹੈਗਾ ਜੀ ਉਹ ਪਰਾਂ ਦੇਖੋ, ਜਿੱਥੇ ਆਪਾਂ ਨੇ ਟਿਕਟ ਲਈ ਸੀ ਉਹ ਸੀਗਾ ਐਂਟਰੀ ਪੁਆਇੰਟ, ਅਤੇ ਇਹ ਹੈਗਾ ਐਗਜ਼ਿਟ ਪੁਆਇੰਟ। ਅਤੇ ਹੁਣ ਆਪਾਂ ਚੱਲੇ ਹਾਂ ਜੀ ਅਮੇਰ ਫੋਰਟ। ਉਸ ਤੋਂ ਪਹਿਲਾਂ ਲਵਾਂਗੇ ਆਪਾਂ ਇੱਕ ਆਟੋ, ਆਟੋ ਫੜ ਕੇ ਅਤੇ ਜਾਵਾਂਗੇ ਅਮੇਰ ਫੋਰਟ, ਅਤੇ ਉੱਥੇ ਪਹੁੰਚ ਕੇ ਫਿਰ ਬਣਾਵਾਂਗੇ video. ਹਾਂਜੀ, ਆਟੋ ਫੜਨ ਤੋਂ ਪਹਿਲਾਂ ਆਪਾਂ ਨੇ ਸੋਚਿਆ ਕੁਝ ਖਾ ਲਿਆ ਜਾਵੇ, ਅਤੇ ਆਪਾਂ ਖਾਣ ਲੱਗ ਗਏ ਪੇਟੀਜ਼। ਇੱਥੇ ਖੜ੍ਹਾ ਸੀ ਬੰਦਾ ਪੇਟੀਜ਼ ਵਾਲਾ, ਅਤੇ ਆਪਾਂ ਬਣਵਾ ਲਈ ਪੇਟੀਜ਼ ਇੱਕ ਇੱਕ। ਹਾਂ ਦੇਖੋ, ਵਧੀਆ, ਬਹੁਤ ਵਧੀਆ ਤਰੀਕੇ ਨਾਲ ਬਣਾਈ ਸੀ। ਉਸ ਤੋਂ ਬਾਅਦ ਆਪਾਂ ਨੇ ਫੜ ਲਿਆ ਆਟੋ। ਆਹ ਦੇਖੋ ਜੀ, ਆਟੋ ਦੇ ਵਿੱਚ ਬੈਠ ਗਏ ਆਪਾਂ। ਹੁਣ ਆਪਾਂ ਚੱਲੇ ਹਾਂ ਜੀ ਅਮੇਰ ਫੋਰਟ, ਅਤੇ ਰਸਤੇ 'ਚ ਜਾਂਦੇ ਹੋਏ ਸਾਰਾ ਤੁਹਾਨੂੰ ਰਸਤੇ ਦਾ ਵਿਊ ਵੀ ਦਿਖਾਵਾਂਗੇ। ਠੀਕ ਹੈ ਜੀ, ਅਤੇ ਹੁਣ ਆਪਾਂ ਪਹੁੰਚੀਏ ਅਮੇਰ ਫੋਰਟ, ਬੈਠ ਗਏ ਆਪਾਂ ਆਟੋ 'ਚ। ਪਹਿਲਾਂ ਜਾਵਾਂਗੇ ਜੀ ਜਲ ਮਹਿਲ, ਅਮੇਰ ਫੋਰਟ ਬਾਅਦ 'ਚ ਜਾਵਾਂਗੇ। ਪਹਿਲਾਂ ਆਪਾਂ ਜਾਵਾਂਗੇ ਜਲ ਮਹਿਲ, ਅਤੇ ਜਲ ਮਹਿਲ ਤੋਂ ਬਾਅਦ ਆਪਾਂ ਜਾਵਾਂਗੇ ਅਮੇਰ ਫੋਰਟ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਦਾ ਆ ਹਵਾ ਮਹਿਲ ਨੇੜੇ ਤੋਂ ਜਾਂਦੇ ਹੋਏ। ਅਤੇ ਹੁਣ ਆਪਾਂ ਚੱਲੇ ਜੀ ਪਹਿਲਾਂ ਜਲ ਮਹਿਲ, ਅਤੇ ਜਲ ਮਹਿਲ ਤੋਂ ਬਾਅਦ ਜਾਵਾਂਗੇ ਅਮੇਰ ਫੋਰਟ। ਓਕੇ ਜੀ।
ਹਾਂਜੀ, ਇਹ ਸੀ ਆਪਣਾ ਆਟੋ ਜਿਹਦੇ ਵਿੱਚ ਆਪਾਂ ਬੈਠ ਕੇ ਆਏ ਸੀਗੇ। ਹਾਂਜੀ, ਹੁਣ ਆਪਾਂ ਚੱਲੇ ਹਾਂ ਜਲ ਮਹਿਲ ਦੇਖਣ। ਰੋਡ ਤੁਸੀਂ ਦੇਖ ਸਕਦੇ ਹੋ ਕਿੰਨਾ ਚੱਲ ਰਿਹਾ, ਠੀਕ ਹੈ ਜੀ। ਅਤੇ ਤੁਸੀਂ ਵੀ ਜਦੋਂ ਵੀ ਆਉਂਦੇ ਹੋ, ਰੋਡ ਉਹ ਦੇਖ ਕੇ ਧਿਆਨ ਨਾਲ ਕ੍ਰੋਸ ਕਰਿਆ ਕਰੋ, ਬਹੁਤ ਜ਼ਰੂਰੀ ਹੈ। ਅਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਪਾਣੀ ਖੜ੍ਹਾ ਜਿਹੜਾ, ਠੀਕ ਹੈ ਜੀ, ਉਹ ਉੱਥੇ ਹੀ ਹੈਗਾ ਜਲ ਮਹਿਲ। ਅਤੇ ਆਪਾਂ ਹੁਣ ਜਾ ਰਹੇ ਹਾਂ ਜਲ ਮਹਿਲ ਦੇਖਣ। ਹਾਂਜੀ, ਆਹ ਦੇਖੋ ਜਲ ਮਹਿਲ, ਇਸੇ ਕਰਕੇ ਇਸ ਨੂੰ ਜਲ ਮਹਿਲ ਕਹਿੰਦੇ ਨੇ। ਇਹਦੇ ਨਾ ਸਾਰੇ ਪਾਸੇ ਪਾਣੀ ਭਰਿਆ ਹੋਇਆ, ਠੀਕ ਹੈ ਜੀ। ਅਤੇ ਤੁਸੀਂ ਦੇਖ ਸਕਦੇ ਹੋ, ਬਟ ਐਂ ਵੀ ਇੱਥੇ ਇੱਕ ਦਿੱਕਤ ਹੈ ਵੀ ਪਾਣੀ ਗੰਦਾ ਬਹੁਤ ਹੈ, ਸਮੈਲ ਬਹੁਤ ਮਾਰਦੀ ਹੈ ਪਾਣੀ 'ਚੋਂ, ਬਸ ਇਹੀ ਦਿੱਕਤ ਹੈ। ਉੱਦਾਂ ਵੀ ਜਲ ਮਹਿਲ ਜਿੰਨਾ ਹੁਣ ਤੁਸੀਂ ਦੇਖ ਰਹੇ ਹੋ ਨਾ, ਉ ਜਿੰਨਾ ਉੱਪਰ ਹੈ ਉਨਾ ਹੀ ਇਹ ਪਾਣੀ ਦੇ ਵਿੱਚ ਵੀ ਹੈ। ਬਾਕੀ ਸੋਹਣਾ ਹੈ ਦੇਖਣ 'ਚ, ਘੁੰਮਣ ਫਿਰਨ ਵਾਸਤੇ ਬਹੁਤ ਸੋਹਣੀ ਲੋਕੇਸ਼ਨ ਹੈ ਵੀ। ਹਾਂਜੀ, ਹੁਣ ਆਪਾਂ ਚੱਲੇ ਹਾਂ ਵਾਪਸ ਅਤੇ ਆਟੋ ਫੜ ਕੇ ਜਾਵਾਂਗੇ ਅਮੇਰ ਫੋਰਟ, ਅਤੇ ਉੱਥੇ ਦਾ vlog ਦੇਖੋਗੇ ਤੁਸੀਂ ਅਗਲੇ vlog ਦੇ ਵਿੱਚ। ਅਤੇ ਹੁਣ ਮਿਲਦੇ ਹਾਂ ਆਪਾਂ ਨੈਕਸਟ video 'ਚ, ਅਤੇ ਅੱਜ ਦਾ vlog ਕਰਦੇ ਹਾਂ ਇੱਥੇ ਹੀ ਖਤਮ। ਓਕੇ ਜੀ, ਬਾਏ ਬਾਏ।